ਦੋਸਤੋ ਸਤਿ ਸ਼੍ਰੀ ਅਕਾਲ। ਆ ਜਿਹੜਾ ਪੁਰਾਤਨ ਪੰਜਾਬ ਦਾ ਵਿਰਸਾ ਸੀ, ਆ ਮਾਤਾ ਬਣਾ ਰਹੀ ਹੈ ਚਿੱਟਾ ਖੱਦਰ।
ਖੱਦਰ ਬਣ ਰਿਹਾ।
ਆ ਦੇਖੋ, ਇਹ ਆ ਖੱਦਰ, ਤੇ ਇਹ ਮੇਰੇ ਖਿਆਲ 'ਚ ਹੋਣ ਵਾਲੀ ਪੀੜ੍ਹੀ ਨੂੰ ਤੇ ਹੋਣ ਵਾਲੇ ਲੋਕਾਂ ਨੂੰ
ਨਹੀਂ ਪਤਾ
ਨਹੀਂ ਪਤਾ ਕਿ ਇਹ ਕੀ ਚੀਜ਼ ਹੈ ਤੇ ਕੀ ਬਣ ਰਿਹਾ।
ਕੀ ਬਣ। ਅੱਗੇ ਬੁੜੀਆਂ ਐ ਬੁਣਦੀਆਂ ਸੀ।
ਤੇ ਪਹਿਲਾਂ ਵਾਲੀਆਂ ਮਾਈਆਂ ਆਹ ਖੱਦਰ ਮਿੱਤਰੋ, ਚਿੱਟਾ ਖੱਦਰ ਹੈ ਜਿਹੜਾ ਇਹ ਮਾਤਾ ਬਣਾ ਰਹੀ ਹੈ। ਤੇ ਇਹ ਕਿੱਥੇ ਹੈ? ਇਹ ਡੇਰਾ ਰੂਮੀ ਵਾਲਾ, ਭੁੱਚੋ ਕਲਾਂ। ਆਹ ਦੇਖੋ, ਆਹ ਚਿੱਟਾ ਖੱਦਰ ਬੁਣ ਰਿਹਾ, ਮਤਲਬ ਉੱਤੇ ਲੈਣ ਵਾਲੀਆਂ ਇੱਕ ਲੋਈਆਂ ਇੱਥੇ ਮਾਈਆਂ ਬੀਬੀਆਂ ਆ ਕੇ ਤਿਆਰ ਕਰਦੀਆਂ। ਤੇ ਪੁਰਾਤਨ ਵਿਰਸਾ ਕੀ ਹੈ? ਆਹ ਦੇਖੋ, ਆਹ ਚਰਖੇ ਪਏ ਹੈ, ਤੇ ਨਾਲੇ ਤਾਂ ਬੀਬੀਆਂ ਭੈਣਾਂ ਮਾਤਾਵਾਂ ਪਿੰਡਾਂ ਘਰਾਂ ਦੇ ਵਿੱਚੋਂ ਆਉਂਦੀਆਂ, ਹੂੰ ਤੇ ਨਾਲੇ ਤਾਂ ਉਹਨਾਂ ਦਾ ਟਾਈਮ ਪਾਸ ਹੋ ਜਾਂਦਾ, ਆਪਦੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ, ਤੇ ਨਾਲੇ ਸੇਵਾ ਦੀ ਸੇਵਾ ਤੇ ਨਾਲੇ ਮੇਵਾ। ਨਾਲੇ ਤਾਂ ਦੁਪਹਿਰਾ ਲੰਘ ਗਿਆ, ਹੱਥ ਨੈਣ ਪ੍ਰਾਣ ਜਿਵੇਂ ਸਿਆਣੇ ਕਹਿੰਦੇ ਵੀ ਚੱਲਦੇ ਰਹਿੰਦੇ ਐ ਹੈਂ। ਤੇ ਇਹਨੂੰ ਕਹਿੰਦੇ ਆ ਮਿੱਤਰੋ ਖੱਡੀ। ਤੇ ਇਹ ਡੇਰਾ ਰੂਮੀ ਵਾਲਾ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਚਾਲੀ ਦੇ ਕਰੀਬ ਸਕੂਲ ਹੈ, ਬਾਬਾ ਵਧਾਵਾ ਸਿੰਘ ਵਿੱਦਿਆ, ਬਾਬਾ ਵਧਾਵਾ ਸਿੰਘ ਜੀ ਵਿੱਦਿਆ ਕੇਂਦਰ। ਤੇ ਉਹਨਾਂ ਦਾ ਜਿਹੜਾ ਸਥਾਨ ਆ ਨਾ ਡੇਰਾ ਰੂਮੀ ਵਾਲਾ, ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ ਵਿਖੇ। ਤਾਂ ਉੱਥੇ ਆਹ ਤੁਹਾਡੇ ਸਾਹਮਣੇ ਤੁਹਾਨੂੰ ਅਕਸਰ ਹੀ ਇੱਥੇ ਪਏ ਹੋਏ ਪੁਰਾਣੇ ਸੰਦੂਖ, ਪੁਰਾਣੀਆਂ ਖੱਡੀਆਂ, ਆਹ ਦਰੀਆਂ, ਇਹ ਚੀਜ਼ਾਂ ਤੁਹਾਨੂੰ ਆਮ ਹੀ ਮਿਲ ਜਾਣਾ। ਆਹ ਗਲੋਟੇ ਤੇ ਆਹ ਬਣਿਆ ਸੂਤ, ਜਿਹੜਾ ਮੇਰੇ ਖਿਆਲ 'ਚ ਹੋਣ ਵਾਲੀ ਪੀੜ੍ਹੀ ਨੂੰ, ਹਾਂ ਇਹ ਹੁਣ ਵਾਲੀ ਪੀੜ੍ਹੀ ਨੂੰ ਯਾਰ ਪਤਾ ਹੀ ਨਹੀਂ। ਆਹ ਵੇਖੋ, ਆਹ ਡੱਬਿਆਂ ਵਾਲਾ ਖੇਸ ਬਣ ਰਿਹਾ, ਬਣਿਆ ਬਣ ਰਿਹਾ, ਆਹ ਦੇਖੋ। ਤੇ ਇਹ ਵੀਡੀਓ ਤੁਹਾਡੇ ਮਿੱਤਰੋ ਤਾਂ ਸਮਝ ਆਉਣੀ ਹੈ ਕਿ ਤੁਸੀਂ ਆਪਦੀ ਦਾਦੀ ਕੋਲੇ ਆ ਨੜੇ ਹੈ, ਆਪਦੀ ਦਾਦੀ ਕੋਲੇ ਬੈਠ ਕੇ, ਆਪਦੀ ਮਾਂ ਕੋਲੇ ਬੈਠ ਕੇ ਫੇਰ ਤੁਹਾਨੂੰ ਸਮਝ ਆਉਣਾ ਹੈ ਕਿ ਇਹ ਸੌਦਾ ਕੀ ਹੈ, ਕਿਉਂਕਿ ਮਹਿੰਗਾ ਸੌਦਾ ਹੈ। ਆਹ ਚਰਖੇ ਤੁਹਾਡੇ ਸਾਹਮਣੇ ਹੈ, ਤੇ ਆ ਕੇ ਘੁੰਡ ਵੀ ਗਏ ਤੇ ਘੁੰਡ ਵਾਲੀਆਂ ਵੀ ਗਈਆਂ, ਚੱਲ ਪਏ ਬਲਾਇਤੀ ਬਾਣੇ, ਤੇ ਕੀ ਬਣੂ ਦੁਨੀਆਂ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਤੇ ਆਹ ਮਿੱਤਰੋ ਦਰੀ, ਆਹ ਦਰੀ ਬੁਣਦੀ ਹੈ ਮਿੱਤਰੋ, ਇਹਨੂੰ ਕਹਿੰਦੇ ਆ ਦਰੀ। ਤੇ ਹੁਣ ਵਾਲੀ ਪੀੜ੍ਹੀ ਨੂੰ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ ਕਿ ਦਰੀ ਕਿਵੇਂ ਬੁਣੀ ਜਾਂਦੀ ਹੈ, ਦਰੀ ਕੀ ਹੁੰਦੀ ਹੈ। ਕਿਉਂ ਵੀ ਗੋਰਾ ਸਿਆਂ, ਪਤਾ ਹੈ? ਨਹੀਂ ਪਤਾ ਨਾ? ਆਹ ਵਿਰਸਾ ਯਾਰ, ਮੇਰੇ ਖਿਆਲ 'ਚ ਜਿੰਨੇ ਵਿਰਸੇ ਦੇ ਲੰਬਰਦਾਰ ਬਣੇ ਫਿਰਦੇ ਆ, ਠੇਕੇਦਾਰ ਬਣੇ ਫਿਰਦੇ ਆ, ਕਿਸੇ ਨੇ ਚੀਜ਼ ਸੰਭਾਲ ਕੇ ਨਹੀਂ ਰੱਖੀ ਜਿਹੜੀ ਚੀਜ਼ ਭੁੱਚੋ ਵਾਲਿਆਂ ਨੇ ਸਾਂਭ ਕੇ ਰੱਖੀ ਹੈ। ਨਾਲੇ ਤਾਂ ਮਾਈਆਂ ਬੀਬੀਆਂ ਆ ਜਾਂਦੀਆਂ ਤੇ ਉਹ ਆ ਚਰਖੇ ਡਾਹ ਲੈਂਦੀਆਂ, ਆਹ ਚਰਖੇ, ਤੇ ਨਾਲੇ ਆਹ ਵੇਖੋ, ਆਹ ਡੱਬਿਆਂ ਵਾਲਾ ਖੇਸ ਆਹ ਵੇਖੋ ਬੁਣਿਆ ਜਾ ਰਿਹਾ ਹੈ, ਹੈਂ ਤਾਣੀ ਬੁਣੀ ਜਾ ਰਹੀ ਹੈ, ਚਰਖੇ, ਦਰੀਆਂ। ਇਹ ਹੈ ਮਿੱਤਰੋ ਸਾਡਾ ਪੁਰਾਤਨ ਵਿਰਸਾ, ਸਾਡਾ ਸੱਭਿਆਚਾਰ। ਆਹ ਗਲੋਟੇ, ਹੂੰ ਆ ਕੇ ਵੇਖ ਆ ਕਿ ਸਰੀਰ ਬਣਿਆ ਕਿ ਕਿਵੇਂ ਗਲੋਟੇ ਵਾਂਗੂ ਉਧੜਦਾ। ਇਹ ਪਿੰਡਾਂ ਦੇ ਅਖਾਣ ਬਣੇ ਹੋਏ ਐ। ਤੇ ਆਹ ਹੈ ਮਿੱਤਰੋ ਉਹ ਗਲੋਟਾ, ਜਿਹੜੇ ਕਹਿੰਦੇ ਨਾ ਗਲੋਟੇ ਵਾਂਗੂ ਉਧੜਦਾ। ਹੂੰ ਤੇ ਆਹ ਚਰਖੇ ਯਾਰੋ। ਪਰ ਜਿਹੜੇ ਬੰਦੇ ਨੇ ਵੀਡੀਓ ਜਿਹੜਾ ਵੇਖ ਰਿਹਾ, ਸ਼ੇਅਰ ਕਰ ਦਿਓ, ਇਹਨੂੰ ਸੇਵ ਕਰਕੇ ਰੱਖਿਓ, ਸੰਭਾਲ ਕੇ ਰੱਖਿਓ ਮੇਰੇ ਭਰਾ। ਆਹ ਨਲਕੀਆਂ, ਠੀਕ ਹੈ, ਤੇ ਆਹ ਚਰਖੇ, ਤੇ ਆਹ ਚਰਖਿਆਂ ਦੇ ਪੈਂਦੇ ਹੋਏ ਮਿੱਤਰੋ ਤੰਦ, ਹੂੰ ਤੇ ਆਹ ਪਏ ਨੜੇ, ਤੇ ਆਹ ਹੈ ਊਰੀ ਬਾਈ ਜੀ, ਆਹ ਵੇ ਇਹਨੂੰ ਕਹਿੰਦੇ ਆ ਊਰੀ। ਇੱਕ ਆਹ ਪਈ, ਇਹਨੂੰ ਊਰੀ ਕਹਿੰਦੇ ਆ ਇਹਨੂੰ, ਇਹ ਊਰੀ ਹੈ, ਠੀਕ ਹੈ। ਆਹ ਚਰਖਾ ਤੇ ਆਹ ਹੋ ਗਿਆ ਟੇਰਨ।
ਇੱਧਰ ਮਾਈਆਂ ਲੱਗੀਆਂ ਖੜੀਆਂ।
ਉਹ ਮਾਈ, ਹਾਂ, ਉਹ ਬਣਾ ਰਹੀ ਹੈ ਚਿੱਟਾ ਖੱਦਰ, ਚਿੱਟਾ ਖੱਦਰ ਬਣਾ ਰਹੀ ਹੈ ਮਾਤਾ। ਤੇ ਇਹ ਮਿੱਤਰੋ ਲੱਖੀਂ ਨਾ ਕਰੋੜੀਂ ਯਾਰ, ਆਹ ਚੀਜ਼ ਤੁਹਾਨੂੰ ਲੱਭਣ ਵਾਲੀ ਨਹੀਂ। ਅੱਜ ਕੱਲ੍ਹ ਮਸ਼ੀਨੀ ਯੁੱਗ ਹੋ ਗਿਆ ਤੇ ਮਸ਼ੀਨੀ ਸਾਰਾ ਕੁਝ ਹੋ ਗਿਆ। ਤੇ ਆਹ ਖੱਦਰ ਮਿੱਤਰੋ, ਆਹ ਖੱਦਰ ਹੈ ਚਿੱਟਾ, ਜਿਹੜਾ ਉਹ ਮਾਤਾ ਬਣਾ ਰਹੀ ਹੈ ਨਾ, ਇਹ ਆਹ ਮਾਤਾ, ਆਹ ਮਾਤਾ ਜਿਹੜੀ ਚਾਹ ਪੀ ਰਹੀ ਹੈ, ਬਣਾ ਰਹੀ ਹੈ, ਇਹ ਚਿੱਟਾ, ਆਹ ਚਿੱਟਾ ਖੱਦਰ ਹੈ। ਆਹ ਇੱਕ ਆਹ ਚਿੱਟਾ ਖੱਦਰ ਬੁਣ ਰਿਹਾ। ਤੇ ਮਿੱਤਰੋ ਕਦੇ ਵੀ ਆਓ ਤਾਂ ਤੁਸੀਂ ਇਹਨੂੰ ਲਾਈਵ ਆਪਦੇ ਸਾਹਮਣੇ ਨਜ਼ਰਾਂ ਦੇ ਦੇਖ ਸਕਦੇ ਹੋ। ਗੁਰੂ ਕਾ ਲੰਗਰ ਹੈ ਡੇਰਾ ਰੂਮੀ ਵਾਲਾ ਭੁੱਚੋ ਕਲਾਂ ਵਿਖੇ, ਤੇ ਉੱਥੇ ਆ ਮਾਈਆਂ ਆ ਕੇ ਆਪਦੀਆਂ ਸੇਵਾ ਨਿਭਾਉਂਦੀਆਂ। ਧ੍ਰਿਗ ਸੇਵਾ ਬਿਨ ਹੱਥ ਪੈਰ ਤੇ ਸਭ ਨਿਫਲ ਕਰਨੀ ਬੰਦੇ ਦੇ, ਨਾਲੇ ਤਾਂ ਹੱਥ ਪੈਰ ਸਫਲ ਹੋ ਜਾਂਦੇ ਆ ਬਾਈ, ਨੈਣ ਪ੍ਰਾਣ ਚੱਲਦੇ ਰਹਿੰਦੇ ਆ, ਤੇ ਬੰਦਾ ਝੂਠ ਤੂਫਾਨ ਤੋਂ ਬਚਦਾ। ਤੇ ਆਹ ਡੱਬਿਆਂ ਵਾਲੇ ਖੇਸ ਬੁਣੇ ਜਾ ਰਹੇ ਆ ਤੇ ਆਹ ਚਰਖੇ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।